ਆਹ ਪੁਆਇੰਟ ਨੇ ਨਾ ਮੇਰੀ ਨਿਗਾਹ ਦੇ ਵਿੱਚ Sandeep ludar ਨੂੰ ਬਹੁਤ ਮਹਾਨ ਖਿਡਾਰੀ ਬਣਾਤਾ। ਵੈਸੇ ਤਾਂ ਰਿਸਪੈਕਟ ਮੈਂ ਬਹੁਤ ਪਹਿਲਾਂ ਹੀ ਕਰਦਾ, ਪਰ ਆਹ ਪੁਆਇੰਟ ਕਮਾਲ ਸੀ। ਆਹ ਪੁਆਇੰਟ 'ਤੇ ਨਾ ਕੀ ਹੋਇਆ ਕਿ ਜਦੋਂ ਅਟੈਕ ਲਾਉਣ ਲੱਗਿਆ ਤਾਂ ਅਸਲ ਦੇ ਵਿੱਚ ਸਿੰਗਲ ਅਟੈਕ ਹੀ ਸੀਗਾ। ਉਹਨੇ ਧੱਕ ਕੇ ਸੰਦੀਪ ਨੂੰ ਬਾਹਰ ਕੱਢਤਾ। ਸੰਦੀਪ ਨੇ ਅਪੀਲ ਕੀਤੀ ਅਤੇ ਰੈਫਰੀ ਨੇ ਜਿਹੜਾ ਪੁਆਇੰਟ ਆ ਉਹ ਸੰਦੀਪ ਨੂੰ ਦੇ ਤਾ, ਮਤਲਬ ਰੇਡਰ ਦੇ ਹੱਕ ਦੇ ਵਿੱਚ ਪੁਆਇੰਟ ਚਲਿਆ ਗਿਆ। ਪਰ ਉਸ ਤੋਂ ਬਾਅਦ ਸੰਦੀਪ ਨੂੰ ਲੱਗਿਆ ਕਿ ਯਾਰ ਨਹੀਂ, ਮੈਂ ਗਲਤ ਕੀਤਾ ਯਾਰ, ਪੁਆਇੰਟ ਮੇਰਾ ਨਹੀਂ, ਪੁਆਇੰਟ ਜਾਫੀ ਦਾ। ਤਾਂ ਉਸ ਤੋਂ ਬਾਅਦ ਕੀ ਕੀਤਾ ਕਿ ਸੰਦੀਪ ਨੇ ਪੁਆਇੰਟ ਜਾਫੀਆਂ ਨੂੰ ਦੇ ਦਿੱਤਾ, ਕਹਿੰਦੇ ਵੀ ਨਹੀਂ ਬਾਈ ਯਾਰ, ਤੁਹਾਡਾ ਬਣਦਾ। ਮੈਨੂੰ ਯਾਰ ਇਹ ਗੱਲ ਇੰਨੀ ਘੈਂਟ ਲੱਗੀ ਯਾਰ, ਮੈਨੂੰ ਲੱਗਿਆ ਕਿ ਯਾਰ ਹਾਂ ਯਾਰ, ਜੇ ਪਰਮਾਤਮਾ ਨੇ ਇਹਨੂੰ ਬਖਸ਼ਿਸ਼ ਕੀਤੀ ਆ ਨਾ, ਤੇ ਵਾਕਿਆ ਯਾਰ ਇਸ ਬੰਦੇ ਦੇ ਵਿੱਚ Sportsmanship ਹੈਗੀ ਆ। ਵੀ ਇੱਕ ਵਾਰ ਠੀਕ ਆ ਟੀਮ ਲਈ ਬੰਦੇ ਨੇ ਅਪੀਲ ਕੀਤੀ, ਉਸ ਤੋਂ ਬਾਅਦ ਉਹਨੇ ਕਿਹਾ ਕਿ ਨਹੀਂ ਯਾਰ ਧੱਕਾ, ਜਾਫੀ ਨੂੰ ਜਾਫੀ ਦਾ ਮਿਲਣਾ ਚਾਹੀਦਾ ਹੱਕ। ਤੇ ਨਜ਼ਾਰਾ ਆ ਗਿਆ ਯਾਰ, ਸਵਾਦ ਆ ਗਿਆ ਬੰਦੇ ਦੀ ਗੇਮ ਦੇਖ ਕੇ ਯਾਰ। ਅੱਜ ਚਾਲੀ ਸਾਲ ਦੀ ਉਮਰ ਹੋ ਗਈ ਆ, ਅੱਜ ਪੂਰਾ ਫਿੱਟ ਆ ਯਾਰ, ਵੀਹ ਸਾਲ ਦੇ ਮੁੰਡਿਆਂ ਦੇ ਨਾਲ ਭਿੜਦਾ, ਵੀਹ ਸਾਲ ਦੇ ਮੁੰਡਿਆਂ ਦੇ ਮਾਰੇ ਦਾਵਾਂ ਨੂੰ ਯਾਰ ਟੈਕਲ ਕਰਦਾ। ਤਾਂ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਬੰਦੇ ਨੇ ਆਪਦੀ ਜ਼ਿੰਦਗੀ ਦੇ ਵਿੱਚ ਕੋਈ ਸ਼ਾਰਟਕੱਟ ਅਪਣਾਇਆ ਨਹੀਂ। ਜਿਹੜੇ ਸ਼ਾਰਟਕੱਟ ਅਪਣਾਉਂਦੇ ਆ ਫਿਰ ਸ਼ਾਰਟਕੱਟ ਰਾਹ ਹੀ ਆਉਂਦੇ ਆ ਅਤੇ ਸ਼ਾਰਟਕੱਟ ਰਾਹ ਹੀ ਸੱਜਣੋਂ ਚਲੇ ਜਾਂਦੇ ਆ ਬਾਹਰ। ਜੇ ਲੰਬਾ ਰਸਤਾ ਕਬੱਡੀ ਦੇ ਵਿੱਚ ਬੰਦੇ ਨੇ ਤੈਅ ਕੀਤਾ ਨਾ, ਤਾਂ ਸੱਜਣੋਂ ਲੰਬੇ ਰਸਤੇ ਦੇ ਥਾਈਂ ਆਇਆ ਹੋਇਆ ਬੰਦਾ ਇਹ, ਅਤੇ ਮਾਲਕ ਦੀ ਕਿਰਪਾ ਨਾਲ ਹਜੇ ਲੰਬੇ ਰਸਤੇ ਤੱਕ ਹੀ ਰਹੂਗਾ। ਇਹ ਦੁਆਵਾਂ ਵੀ ਆ। ਕਹਿੰਦੇ ਆ ਲੋਕ, ਕਹਿੰਦੇ ਵੀ ਜਦੋਂ ਸੰਦੀਪ ਨੇ ਆਉਣਾ ਹੁੰਦਾ ਨਾ ਕਿਸੇ ਪਿੰਡ ਟੂਰਨਾਮੈਂਟ 'ਤੇ, ਤੇ ਲੋਕ ਫਿਰ ਨਾ ਪਿੰਡੋਂ ਬਾਹਰ ਮੈਚ ਰੱਖਦੇ ਆ, ਕਿਉਂਕਿ ਜੇ ਪਿੰਡ ਰੱਖ ਲੈਣ ਤਾਂ ਫਿਰ ਲੋਕਾਂ ਦੇ ਭਾਂਡੇ ਕਣਸ ਤੋਂ ਡਿੱਗ ਪੈਂਦੇ ਆ ਇਹ ਬੰਦੇ ਦੇ ਤੁਰਨ ਦੀ ਧਮਕ ਨਾਲ। ਦਾਤਾ ਇਹਦੀ ਧਮਕ ਬਣਾਈ ਰੱਖੇ ਸੱਜਣੋਂ, ਆਨੰਦ ਆ ਗਿਆ। ਬਾਕੀ ਬਈ ਦੋਨਾਂ ਜੰਗ ਵਾਲੇ ਮੁਬਾਰਕਾਂ, ਬੜਾ ਕਮਾਲ ਟੂਰਨਾਮੈਂਟ ਸੀ। ਮੇਜਰ ਲੀਗ ਵਾਲਿਆਂ ਦਾ ਯਾਰ ਬੜਾ ਡਿਸਿਪਲਨ ਆ ਯਾਰ, ਬੜਾ ਡਿਸਿਪਲਨ ਆ ਯਾਰ, ਨਜ਼ਾਰਾ ਆ ਜਾਂਦਾ ਟੂਰਨਾਮੈਂਟ ਦੇਖ ਕੇ, ਟਾਈਮ ਦੀ ਪਾਬੰਦੀ, ਸਵਾਦ ਆ ਜਾਂਦਾ ਮਤਲਬ ਸਾਰਾ ਕੁਛ ਦੇਖ ਕੇ। ਅਤੇ ਬਾਕੀ ਬਈ ਆਪਣਾ ਮਿੱਤਰ ਬਾਈ ਮੰਗੀ ਬੱਗੇ ਪਿੰਡ ਵਾਲਾ, ਉਹਨੂੰ ਮਿਲਣਾ ਸੀ ਜ਼ਰੂਰੀ। ਮੰਗੀ ਬਾਈ ਹੁਣੀ ਕਬੱਡੀ ਦੀ ਦੁਨੀਆ ਦੀਆਂ ਉਹ ਹਸਤੀਆਂ ਬਈ ਜਿਨ੍ਹਾਂ ਦੇ ਲਈ ਜਾਂ ਦਿਲੋਂ ਦਿਮਾਗ ਦੇ ਵਿੱਚ ਬਹੁਤ ਵੱਡੀ ਰਿਸਪੈਕਟ ਆ ਸੱਜਣੋ। ਬਾਕੀ ਬਈ ਸਾਡਾ ਭਾਈ ਅਮਨਾ, ਅਮਨਾ ਲੋਪੋ, ਸਾਡਾ ਯਾਰ ਅਮਨੇ ਦੇ ਸਿਰ ਸਦਕਾ ਸਿੱਕਾ ਚੱਲਦਾ ਬਾਈ ਕਬੱਡੀ ਦੇ ਵਿੱਚ, ਇਸ ਕਰਕੇ ਮਾਣ ਹੁੰਦਾ ਆਪਣੇ ਭਾਈ 'ਤੇ। ਅਤੇ ਬਾਕੀ ਬਈ ਕਬੱਡੀ ਦੀ ਦੁਨੀਆ ਦਾ ਪਾਰਸ ਖੁਸ਼ੀ, ਇਹ ਯਾਰ ਵਿਰਾਟ ਕੋਹਲੀ ਆ, ਵਿਰਾਟ ਕੋਹਲੀ ਆ ਸੱਜਣ ਮੇਰਾ। ਮੈਂ ਬਸ ਯਾਰ ਇਸ ਬੰਦੇ ਨੂੰ ਲਾਈਵ ਮਿਲ ਕੇ ਨਾ, ਸਿਰਫ ਜਿਹੜੀ ਮੈਂ ਗੱਲ ਇਸ ਵਕਤ ਖੁਸ਼ੀ ਨੂੰ ਕਹਿ ਰਿਹਾ ਸੀ, ਮੈਂ ਇਹ ਕਹਿ ਰਿਹਾ ਸੀ ਕਿ ਬਾਈ ਮੈਂ ਤੈਨੂੰ ਜ਼ਿੰਦਗੀ 'ਚ ਜਦੋਂ ਪਹਿਲੀ ਵਾਰ ਮਿਲਣਾ ਸੀ ਨਾ, ਤੇ ਮੈਂ ਬਸ ਤੈਨੂੰ ਸਿਰਫ ਕੁਛ ਨਹੀਂ ਕਹਿਣਾ, ਤੈਨੂੰ ਵੇਖਣਾ ਚਾਹੁੰਦਾ ਸੀ ਸਾਹਮਣੇ ਖੜ੍ਹ ਕੇ ਕਿ ਪਰਮਾਤਮਾ ਨੇ ਇਹ ਕੀ ਚੀਜ਼ ਬਣਾਈ ਆ। ਵਾਕਈ ਪਾਰਸ ਹੈ ਸੱਜਣ।